ਦੋਸਤੋ, ਆਹ ਜਿਹੜੀ ਸਕਰੀਨ ਦੇ ਉੱਤੇ ਤੁਸੀਂ ਫੋਟੋ ਦੇਖ ਰਹੇ ਹੋ, ਇਹ super tree ਦੀ ਆ। ਤੁਸੀਂ ਆਮ ਦਰਖਤ ਤਾਂ ਜ਼ਰੂਰ ਦੇਖੇ ਹੋਣੇ ਆ, ਪਰ ਤੁਸੀਂ ਕਦੇ super tree ਨਹੀਂ ਦੇਖਿਆ ਹੋਣਾ। super tree ਦਾ ਮਤਲਬ ਇਹ ਇੱਕ ਬਹੁਤ ਜ਼ਿਆਦਾ ਵੱਡਾ ਵਿਸ਼ਾਲ ਦਰਖਤ ਸੀਗਾ। ਕਹਿਣ ਦਾ ਭਾਵ ਕਿ ਪੁਰਾਣੇ ਸਮੇਂ ਦੇ ਵਿੱਚ, ਅੱਜ ਤੋਂ ਹਜ਼ਾਰਾਂ ਲੱਖਾਂ ਸਾਲ ਪਹਿਲਾਂ, ਇਸ ਧਰਤੀ ਦੇ ਉੱਤੇ ਬਹੁਤ ਸਾਰੇ ਵੱਡੇ ਵੱਡੇ ਰੁੱਖ ਹੁੰਦੇ ਸੀਗੇ, ਜਿਨ੍ਹਾਂ ਨੂੰ super tree ਦੇ ਨਾਂ ਨਾਲ ਜਾਣਿਆ ਜਾਂਦਾ। ਦੋਸਤੋ, ਇਹਨਾਂ ਦਾ ਸਾਈਜ਼ ਬਹੁਤ ਜ਼ਿਆਦਾ ਵੱਡਾ ਹੁੰਦਾ ਸੀ, ਕਈ ਕਿੱਲਿਆਂ ਦੇ ਵਿੱਚ ਇਹ ਦਰਖਤ ਹੁੰਦੇ ਸੀਗੇ। ਨਾਲ ਮੈਂ ਜਿਹੜੀਆਂ ਫੋਟੋਆਂ ਸਕਰੀਨ ਦੇ ਉੱਤੇ ਸ਼ੇਅਰ ਕਰ ਰਿਹਾ, ਤੁਸੀਂ ਦੇਖੋ ਵੀ ਇੱਕ ਆਦਮੀ ਦੇ ਕੋਲੇ ਖੜਾ ਕਿੰਨਾ ਛੋਟਾ ਲੱਗ ਰਿਹਾ ਹੈਗਾ। ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਵੀ ਜਿਹੜੇ super tree ਸੀਗੇ, ਇਹ ਬਹੁਤ ਵੱਡੇ ਵੱਡੇ ਆਕਾਰ ਦੇ ਹੁੰਦੇ ਸੀਗੇ ਤੇ ਤੇ ਪਤਾ ਨਹੀਂ ਕਿਉਂ ਸਰਕਾਰਾਂ ਨੇ ਇਹਨਾਂ ਨੂੰ ਇਸ ਧਰਤੀ ਦੇ ਉੱਤੋਂ ਖਤਮ ਕਰ ਦਿੱਤਾ ਤੇ ਹੁਣ ਇਹ ਸਾਨੂੰ ਧਰਤੀ ਦੇ ਉੱਤੇ ਕਿਤੇ ਵੀ ਨਜ਼ਰ ਨਹੀਂ ਆ ਰਹੇ। ਜੇਕਰ ਤੁਸੀਂ ਪਹਿਲਾਂ ਵੀ super tree ਦੇਖਿਆ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਸਾਨੂੰ ਜ਼ਰੂਰ ਦੱਸਿਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰਿਓ।